ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ, ਆਸ ਕਰਦੇ ਹਾਂ ਖੁਸ਼ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਇਸ ਵੀਡੀਓ ਵਿੱਚ ਬਿਨਾਂ ਟਾਈਮ ਵੇਸਟ ਕੀਤੇ ਸਿੱਧਾ ਪੁਆਇੰਟ ਤੇ ਆਉਂਦੇ ਹਾਂ। ਅੱਜ ਇਹ ਇਹ ਵੀਡੀਓ ਕਿਸਾਨ ਭਰਾਵਾਂ ਲਈ ਹੈ ਤੇ ਖਾਸ ਕਰਕੇ ਮੱਕੀ ਵਾਲੇ ਕਿਸਾਨ ਭਰਾਵਾਂ ਲਈ ਹੈ, ਤੇ ਇਹ ਵੀਡੀਓ ਧਿਆਨ ਨਾਲ ਜ਼ਰੂਰ ਦੇਖਿਓ। ਇਹਦੇ ਵਿੱਚ ਆਪਾਂ ਬਚਤ ਅਤੇ ਜਿਹੜੀ ਕਾਸਟ ਆ, ਖਰਚੇ ਦਾ ਕੰਪੈਰੀਜ਼ਨ ਕੀਤਾ ਆਪਸ ਦੇ ਵਿੱਚ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਆਪਾਂ ਇਹਨੂੰ ਤਿੰਨ ਸਟੇਜਾਂ ਦੇ ਵਿੱਚ ਵੰਡਿਆ ਹੈਗਾ। ਪਹਿਲੀ ਸਟੇਜ ਵਹਾਈ ਅਤੇ ਬਿਜਾਈ, ਤੇ ਦੂਸਰੀ ਸਟੇਜ ਪੈਸਟੀਸਾਈਡ, ਤੇ ਤੀਜੀ ਸਿਰ ਅਚਾਰ ਸਾਈਲੇਜ, ਜਦੋਂ ਆਪਾਂ ਪੱਕ ਕੇ ਤਿਆਰ ਹੋ ਜਾਂਦਾ ਅਚਾਰ ਸਾਈਲੇਜ। ਠੀਕ ਹੈ ਜੀ। ਆਪਾਂ ਇੱਕ ਇੱਕ ਕਿੱਲੇ ਦਾ ਹਿਸਾਬ ਕਿਤਾਬ ਲਗਾਇਆ ਹੈਗਾ, ਇੱਕ ਏਕੜ ਦਾ, ਤੇ ਦੋ ਵਾਰ ਤਵੀਆਂ ਨਾਲ, ਹੈਰੋ ਨਾਲ ਵਹਾਇਆ ਤੇ ਰੇਟ ਸੀਗਾ ਛੇ ਸੌ ਰੁਪਏ ਤੇ ਬਾਰਾਂ ਸੌ ਰੁਪਏ ਉਹਦਾ ਬਣ ਗਿਆ। ਇੱਕ ਇੱਕ ਵਾਰ ਹਲਾਂ ਨਾਲ ਵਹਾਇਆ ਵਹਾਇਆ ਸੀਗਾ ਤੇ ਉਹਦਾ ਛੇ ਸੌ ਰੁਪਈਆ ਬਣ ਗਿਆ, ਤੇ ਬਿਜਾਈ ਹਜ਼ਾਰ ਰੁਪਏ, ਤੇ ਅੱਠ ਕੇਜੀ ਜਿਹੜਾ ਬੀ ਪਾਇਆ ਸੀ ਉੱਨੀ ਸੌ ਰੁਪਏ ਦਾ ਹੋ ਗਿਆ, ਚਾਰ ਹਜ਼ਾਰ ਸੱਤ ਸੌ ਰੁਪਏ ਇਹ ਹੋ ਗਿਆ। ਠੀਕ ਹੈ ਜੀ, ਪਹਿਲੀ ਸਟੇਜ ਦੇ ਵਿੱਚ। ਤੇ ਦੂਸਰੀ ਸਟੇਜ ਦੇ ਵਿੱਚ ਆ ਗਈ ਆਪਣਾ ਪੈਸੀ ਡੀਏਪੀ, ਜੋ ਕਈ ਲੋਕ ਡਾਇਆ ਵੀ ਕਹਿੰਦੇ ਨੇ, ਸੱਤਰ ਕੇਜੀ ਉਹ ਪਾਇਆ ਸੀ, ਅੱਠ ਸੌ ਆ ਸੌਰੀ ਅਠਾਰਾਂ ਸੌ ਵੀਹ ਰੁਪਏ ਦਾ ਉਹ ਹੋ ਗਿਆ।
ਪੈਸਟੀਸਾਈਡ।
ਯੂਰੀਆ ਸਾਢੇ ਤਿੰਨ ਬੈਗ ਨੌ ਸੌ ਚੌਂਤੀ ਰੁਪਏ ਦੇ ਇਹ ਹੋ ਗਏ। ਹਲੇ ਵੀ ਆਪਾਂ ਮੋਟਾ ਹਿਸਾਬ ਹੀ ਲਾਇਆ, ਕੋਈ ਜ਼ਿਆਦਾ ਬਰੀਕੀ 'ਚ ਨਹੀਂ ਗਏ। ਤੇ ਕੱਖਾਂ ਵਾਲੀ ਸਪਰੇਅ ਕਰਾਈ ਲਾਈ ਸੀ ਜੇ ਜਿਹੜੀ ਜਿਹਦੇ ਵਿੱਚ ਕੱਖ ਹੋ ਜਾਂਦੇ ਨੇ, ਉਹਨੂੰ ਕੰਟਰੋਲ ਕਰਨ ਲਈ ਮੱਕੀ ਦੇ ਨੂੰ, ਬਾਰਾਂ ਸੌ ਚਾਲੀ ਰੁਪਏ ਦੀ ਉਹ ਆਈ ਸੀ। ਗਰੋਥ ਪ੍ਰਮੋਟਰ ਇੱਕ ਹਜ਼ਾਰ ਪੰਜਾਹ ਰੁਪਏ ਦਾ ਉਹ ਸੀਗਾ। ਤੇ ਸੁੰਡੀ ਨੂੰ ਕੰਟਰੋਲ ਕਰਨ ਲਈ ਆਪਾਂ ਦੋ ਵਾਰ ਕਰਨੀ ਪੈ ਗਈ ਸਪਰੇਅ, ਪੰਦਰਾਂ ਪੰਦਰਾਂ ਸੌ ਰੁਪਏ ਦੀ ਉਹ ਆਈ ਸੀ, ਪੰਦਰਾਂ ਸੌ ਪੰਦਰਾਂ ਸੌ ਰੁਪਏ ਦੀ ਉਹ ਹੋ ਗਈ। ਤੇ ਬਾਹਠ ਸੌ ਚੌਵੀ ਰੁਪਏ ਪੈਸਟੀਸਾਈਡ ਵਾਲੀ ਜਿਹੜਾ ਸਟੇਜ ਆ ਉਹ ਤੇ ਆ ਗਿਆ ਆਪਣਾ ਖਰਚ। ਤੇ ਫਿਰ ਫਾਈਨਲ ਸਟੇਜ ਸਾਈਲੇਜ, ਚਾਰ ਚਾਰ ਪਵਾਈ ਟੋਕਾ ਕਰਾਈ ਦੇ ਪਚਵੰਜਾ ਸੌ ਰੁਪਏ ਸੀ। ਤੇ ਲੀਹਾ ਵੈਸੇ ਆਪਾਂ ਆਪ ਮਾਰਿਆ ਸੀ, ਪਰ ਫਿਰ ਵੀ ਆਪਾਂ ਵਿੱਚ ਲਾਇਆਗਾ, ਤੇ ਬਾਰਾਂ ਸੌ ਰੁਪਏ ਉਹਦਾ ਸੀ, ਛੇ ਹਜ਼ਾਰ ਸੱਤ ਸੌ ਰੁਪਏ ਇਹ ਹੋ ਗਿਆ। ਤੇ ਪੰਜ ਗੇੜਿਆਂ ਦੇ ਵਿੱਚ ਆਪਾਂ ਸਾਈਲੇਜ ਲੋਡ ਕੀਤਾ ਸੀ, ਮਾਲ ਜੋ ਵੀ ਬਣਿਆ ਸੀਗਾ ਝਾੜ ਵੀ, ਕਹਿਣ ਦਾ ਮਤਲਬ ਸਾਈਲੇਜ ਜਿੰਨਾ ਅਚਾਰ ਹੋਇਆ ਸੀ, ਉਹ ਬਾਰਾਂ ਸੌ ਰੁਪਏ ਲੈਤੇ ਸੀ, ਕਿਉਂਕਿ ਥੋੜੀ ਦੂਰ ਪਹੁੰਚਾਉਣਾ ਸੀ, ਤੇ ਬਾਰਾਂ ਸੌ ਰੁਪਏ ਲੈਤੇ ਸੀ, ਛੇ ਹਜ਼ਾਰ ਰੁਪਏ ਉਹ ਬਣ ਗਿਆ, ਤੇ ਛੇ ਹਜ਼ਾਰ ਸੱਤ ਸੌ ਰੁਪਏ, ਬਾਰਾਂ ਹਜ਼ਾਰ ਸੱਤ ਸੌ ਰੁਪਏ ਬਣ ਗਿਆ ਕੁੱਲ, ਜਿਹੜੀ ਆਪਣੇ ਵਿੱਚੇ ਗੇੜੇ ਲਵਾਈ, ਵਿੱਚੇ ਉਹਦੀ ਚਾਰ ਪਵਾਈ ਦੇ। ਤੇ ਇਹ ਤੇ ਇਹ ਤੇ ਤੇ ਪੈਸੀ ਬਜਾਈ ਤੇ ਵਹਾਈ ਬਿਜਾਈ, ਪੈਸਟੀਸਾਈਡ ਤੇ ਫਾਈਨਲ ਸਟੇਜ ਤੇ ਕਟਿੰਗ, ਤੇ ਇਹ ਤਿੰਨਾਂ ਚੀਜ਼ਾਂ ਨੂੰ ਇਕੱਠਾ ਕਰ ਦਿੱਤਾ ਆਪਾਂ, ਜੋੜ ਦਿੱਤਾ, ਤੇਈ ਹਜ਼ਾਰ ਛੇ ਸੌ ਚੌਵੀ ਰੁਪਏ ਬਣ ਗਏ। ਤੇ ਇਹ ਆਪਾਂ ਕੋਸਟ ਦੇ ਵਿੱਚ ਲਾਗਤ 'ਚ ਲਿਖਤਾ। ਤੇ ਸਾਈਲੇਜ ਜਿਹੜਾ ਹੋਇਆ ਸੀ ਆਪਣਾ ਇੱਕ ਸੌ ਪੈਂਹਠ ਕੁਆਂਟਲ ਹੋਇਆ ਸੀ, ਤੇ ਦੋ ਸੌ ਚਾਲੀ ਰੁਪਏ ਦੇ ਹਿਸਾਬ ਨਾਲ ਆਪਾਂ ਨੂੰ ਰੇਟ ਮਿਲਿਆ ਸੀ, ਉਨਤਾਲੀ ਹਜ਼ਾਰ ਛੇ ਸੌ ਰੁਪਏ ਦਾ ਇਹ ਹੋ ਗਿਆ। ਤੇ ਆਪਾਂ ਕੋਸਟ ਇਹਦੇ ਵਿੱਚੋਂ ਘਟਾਤੀ, ਮਾਈਨਸ ਕਰਤੀ, ਤੇ ਆਪਾਂ ਨੂੰ ਬਚਤ ਜਾਂ ਪ੍ਰੋਫਿਟ ਆਪਾਂ ਕਹਿ ਸਕਦੇ ਹਾਂ ਪੰਦਰਾਂ ਹਜ਼ਾਰ ਨੌ ਸੌ ਪਚਾਨਵੇਂ ਰੁਪਏ ਦਾ, ਸੌਰੀ, ਪੰਦਰਾਂ ਹਜ਼ਾਰ ਨੌ ਸੌ ਪਚਾਨਵੇਂ ਰੁਪਏ ਦਾ ਜਿਹੜਾ ਆਪਾਂ ਨੂੰ ਬਚਤ ਰਹੀ ਸਾਰੇ ਦੇ ਵਿੱਚ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ, ਦੇਖ ਲਓ ਤੁਸੀਂ ਇੱਕ ਵਾਰੀ। ਤੇ thank you so much for watching this video.